ਦੱਸਾਂ ਗੱਲ ਯਾਰ ਵੀ ਜਿਹੜੇ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਕਮੈਂਟ ਕਰਕੇ ਦੱਸ ਜਰੂਰ ਦਿਓ ਵੀ ਆਹ ਮਿਹਨਤ ਆ ਜਿਹੜੀ ਕੋਈ ਕੋਈ ਬੰਦਾ ਹੀ ਕਰਦਾ ਇਹ ਜੀ ਇੰਨੀ ਮਿਹਨਤ।
ਇਹ ਆਪਾਂ ਵੀ 17 ਆਪਾਂ ਆਪ ਚੋਇਆ, ਪਰ ਅਗਲੇ ਨੂੰ 16 ਦੱਸ ਕੇ ਦੇਵਾਂਗੇ।
ਠੀਕ ਆ।
ਅਗਲੇ ਨੂੰ ਜਾ ਕੇ ਮਨ ਵਧੇ ਅਗਲੇ ਦਾ। ਚੱਲ ਰਹੀ ਆ 16 ਲੀਟਰ ਤੇ ਹੁਣ ਚੱਲ ਰਹੀ ਆ ਇਹ।
ਹੁਣ 16।
ਐ ਨਸਲ ਦਿਸ ਗਈ ਤੇ ਆਪਾਂ ਨੂੰ ਢਿੱਲਾਪਣ ਦਿਸ ਗਿਆ ਸਰੀਰ ਦਾ।
ਹਾਂ।
ਆਪਾਂ ਤਾਂ ਲਾਤੀ। ਸ਼ੇਰੇ ਪੰਜਾਬ ਦਾ, ਹਾਂ। ਸ਼ੇਰੇ ਪੰਜਾਬ ਦਾ ਸਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਨੈਬ ਕੋਲੇ ਪਹੁੰਚੇ ਹੋਏ ਆਂਗੇ। ਅੱਜ ਨਾ ਮਿੱਤਰੋ ਬਾਈ ਦੇ ਨਾ ਪਹਿਲਾਂ ਨਾ ਤੁਸੀਂ ਪਸ਼ੂ ਚੈੱਕ ਕਰ ਲਓ, ਕੱਲਾ ਕੱਲਾ ਪਸ਼ੂ ਤੁਹਾਨੂੰ ਮੈਂ ਦਿਖਾ ਦੂੰਗਾ। ਜੇ ਬਾਈਆਂ ਦੀ ਮਿਹਨਤ ਤੁਹਾਨੂੰ ਪਸੰਦ ਆਈ ਨਾ ਤੇ ਪਸ਼ੂ ਆਏ ਤੁਹਾਨੂੰ ਪਸੰਦ, ਯਾਰ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਤੁਹਾਡੇ ਕਮੈਂਟ ਨਾਲ ਨਾ ਤੇ ਭਰਾਵਾਂ ਦਾ ਨਾ ਜਿਹੜਾ ਹੈਗਾ ਨਾ ਮਨ ਵਧ ਜੂਗਾ ਮਿੱਤਰੋ, ਹੌਸਲਾ ਜ਼ਰੂਰ ਮਿਲਦਾ। ਤੇ ਤਾਂ ਕਿ ਨਾ ਜੇ ਗੱਲ ਕਰ ਲਈਏ ਹੁਣ ਜਿਹੜੇ ਪਸ਼ੂ ਆਗੇ, ਇਧਰਲੇ ਪਾਸੇ ਦੇਖ ਲਓ ਵੀ ਜਿਹੜੇ ਪਸ਼ੂ ਆ ਬਹੁਤ ਜ਼ਿਆਦਾ ਚੰਗੀ ਗਰੋਥ ਵਾਲੇ ਹੈਗੇ। ਕੱਲਾ ਕੱਲਾ ਪਸ਼ੂ ਦਿਖਾ ਦਾਂ ਮੈਂ ਤੁਹਾਨੂੰ। ਜਿਵੇਂ ਆਹ ਆ ਗਈ ਦੇਖ ਲਓ, 3 ਕੁ ਮਹੀਨਿਆਂ ਦੀ ਕੱਟੀ ਹੈ, ਤੇ ਇੱਕ ਜਿਵੇਂ ਆਹ ਆ ਗਈ ਨਾ 14 ਕੁ ਮਹੀਨਿਆਂ ਦੀ ਇਹ ਝੋਟੀ ਆ ਗਈ ਮਿੱਤਰੋ। ਤੇ ਇਹਨੇ ਨਾ ਹੁਣ ਜੇ ਗੱਲ ਕਰ ਲਈਏ ਵੀ ਟੀਕਾ ਇਹਨੇ ਲੈ ਚੁੱਕੀ ਹੈ, ਤੇ ਬਹੁਤ ਸੋਹਣੀਆਂ ਨੀਲੀ ਰਾਵੀ ਦੀਆਂ ਜਿਹੜੀਆਂ ਝੋਟੀਆਂ ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਹੈਗਾ। ਤੇ ਇਹ ਵੀ ਘੱਟੋ ਘੱਟ ਨਾ ਵੀ ਇਹ 13-13, 14-14 ਮਹੀਨਿਆਂ ਦੀਆਂ ਕੱਟੀਆਂ ਆ ਗਈਆਂ। ਹੁਣ ਇਧਰਲੇ ਪਾਸੇ ਇੱਕ ਹੋਰ ਮੀਣੀ ਕੱਟੀ ਆ ਗਈ, ਤੇ ਇੱਕ ਨਾ ਤੁਹਾਨੂੰ ਮੈਂ ਇਹ ਮੋਦੀ ਵਾਲੀ ਝੋਟੀ ਉੱਧਰ ਖੜੀ ਹੈਗੀ, ਚੱਲ ਕਰਾਂ ਲੈ ਵੀ ਮੋਦੀ ਵਾਲੀ ਝੋਟੀ ਮੈਂ ਤੁਹਾਨੂੰ ਦਿਖਾਉਣਾਗਾ। ਤੇ ਮੇਨ ਵੀਡੀਓ ਰਹੂਗੀ ਨਾ ਜਿਹੜੀ ਆਹ ਜਿਹੜੀ ਆ ਗਈ ਮੱਝ, ਇਹ ਮੱਝ ਦੇਣੀ ਆ ਮਿੱਤਰੋ, ਤੇ ਇਹਦੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਆਹ ਝੋਟੀ ਵੀ ਦਿਖਾ ਦਾਂ। ਹੁਣ ਤੁਸੀਂ ਆਹ ਝੋਟੀ ਦਾ ਵੀ ਕੱਦ ਕਾਠ ਨੋਟ ਕਰ ਲਓ ਮਿੱਤਰੋ। ਇਹ ਨਾ ਖੀਰੀ ਝੋਟੀ ਸੂਈ ਸੀਗੀ, ਤੇ ਖੀਰੀ ਝੋਟੀ ਨੇ ਜਿਹੜਾ 14 ਕਿਲੋ ਦੁੱਧ ਦਿੱਤਾ ਮਿੱਤਰੋ ਖੀਰੀ ਨੇ। ਤੇ ਇਹ ਝੋਟੀ ਤੁਹਾਨੂੰ ਕਿਵੇਂ ਲੱਗੀ? ਤੇ ਇੱਕ ਇਧਰਲੇ ਪਾਸੇ ਵੀ ਦੇਖ ਲਓ, ਦੋ ਪਸ਼ੂ ਇਧਰਲੇ ਪਾਸੇ ਆ ਗਏ। ਬਾਕੀ ਆਜੋ ਕਰਾਈਏ ਬਾਈਆਂ ਨਾਲ ਗੱਲਬਾਤ। ਤੇ ਆਹ ਦਿਖਾ ਦਾਂ ਤੁਹਾਨੂੰ ਮੂੰਹ ਤੋਂ ਹੁਣ। ਆਹ ਝੋਟੀ ਚੈੱਕ ਕਰ ਲਓ, ਨੀਲੀ ਰਾਵੀ ਦੀ, ਟੇਢਾ ਕੱਟ, ਤੇ ਇਹਦੀ ਜਾਣਕਾਰੀ ਲੈਣੇ ਆ ਨੈਬ ਤੋਂ। ਆਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਤੇ ਹੋਰ ਨੈਬ ਕਿਵੇਂ ਆ?
ਵਧੀਆ, ਠੀਕ ਆ ਬਾਈ, ਤੂੰ ਦੱਸ ਹੋਰ?
ਵਧੀਆ ਜਮਾ, ਚੜ੍ਹਦੀ ਕਲਾ। ਅੱਜ ਪਹਿਲੀ ਵਾਰ ਪੁੱਛਿਆ ਵੀ ਤੂੰ ਦੱਸ ਕਿਵੇਂ ਹਨਾ।
ਹਾਂ।
ਆਏ ਹਾਏ, ਰੌਣਕੀ ਹੈ ਬੰਦੇ।
ਹਾਂ।
ਨੈਬ, ਪਿੰਡ ਕਿਹੜਾ ਆ ਗਿਆ?
ਪਿੰਡ ਪਿੱਥੋਂ ਆ ਗਿਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ।
ਹਾਂ।
ਤੇ ਨੇੜੇ ਰਾਮਪੁਰੇ ਦੇ।
ਰਾਮਪੁਰੇ ਦੇ ਨੇੜੇ।
ਤੇ ਮੈਨੂੰ ਐਂ ਦੱਸ ਵੀ ਜੇ ਗੱਲ ਕਰ ਲਈਏ ਹੁਣ ਪਸ਼ੂਆਂ ਦੇ ਨਾਲ ਨਾਲ ਖੇਤੀਬਾੜੀ ਬਈ?
ਖੇਤੀਬਾੜੀ ਕਰਦੇ ਬਈ ਨਾਲ।
ਠੀਕ ਆ, ਤੇ ਤੈਨੂੰ ਵਧਾਈਆਂ ਸੱਚ।
ਮਹਾਰਾਜ ਸੱਚੇ ਪਾਤਸ਼ਾਹ, ਤੈਨੂੰ ਪਤਾ ਹੈ ਬਈ।
ਲੈ ਵੀ ਵਧਾਈਆਂ ਜ਼ਰੂਰ ਦੇ ਦਿਓ ਨੈਬ ਨੂੰ। ਇਧਰਲੇ ਪਾਸੇ ਨਾ ਹੁਣ ਜੇ ਗੱਲ ਕਰੀਏ ਪਸ਼ੂਆਂ ਦਾ ਘਰ ਪਾਤਾ ਤੇ ਜਮਾਂ ਐਨ ਕੰਡੀ ਕੱਢ ਤੇ, ਬਾਕੀ ਖੁੱਲੇ ਦਿਲ ਨਾਲ ਪੈਸੇ ਲਾਤੇ ਹਨਾ।
ਹਾਂ ਬਈ, ਖੁੱਲੇ ਦਿਲ ਨਾਲ ਆਪਾਂ ਇਹਨਾਂ ਦੇ ਸਿਰ ਤੋਂ ਲਾਏ ਆ, ਹੈਂ, ਇਹਨਾਂ ਦੀ ਮਿਹਨਤ ਨਾਲ ਲਵਾਏ ਆਪਾਂ।
ਸਹੀ ਗੱਲ ਆ, ਮਿਹਨਤ ਤਾਂ ਮਤਲਬ ਦਿਸਦੀ ਆ ਹੁਣ।
ਹਾਂ।
ਨੈਬ ਬਾਈ, ਜੇ ਗੱਲ ਕਰ ਲਈਏ ਤੇਰੀ ਆਹ ਮੱਝ ਆ ਗਈ।
ਹਾਂ।
ਮੱਝ ਪਈ ਆ ਤੇਰੀ ਦੋ ਮੱਝਾਂ ਜਿੰਨੀ।
ਨਹੀਂ, ਮੈਂ ਬਸ ਸੇਵਾ ਨਾਲ ਬਹੁਤ ਪਾਲੀ ਆ ਬਈ।
ਅੱਛਾ, ਕਿੰਨਵਾਂ ਸੂਆ ਸੂੰਦੀ ਹੈ?
ਇਹ ਚੌਥਾ ਸੂਆ ਸੂਗੀ।
ਚੌਥਾ ਸੂਆ।
ਹਾਂ।
ਤੇ ਤੀਜੇ ਸੂਏ ਦਾ ਦੁੱਧ ਜਿਹੜਾ ਆ?
ਇਹਦਾ ਬਾਈ 17 ਲੀਟਰ ਦੁੱਧ ਚੋਇਆ।
17?
ਹਾਂ।
ਠੀਕ ਆ, ਤੀਜੇ ਸੂਏ 17 ਜਮਾ?
17 ਲੀਟਰ, ਹਾਂ।
ਗਰੰਟੀ ਵਾਲਾ?
ਗਰੰਟੀ ਵਾਲਾ, ਕੰਡੇ ਵਾਲਾ।
ਠੀਕ ਹੈ, ਤੇ ਹੁਣ ਜੇ ਗੱਲ ਕਰ ਲਈਏ ਵੀ ਗਾਹਾਂ ਅਗਲੇ ਦੇ ਘਰੇ ਜਾ ਕੇ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਹੈ?
ਨਹੀਂ, ਆਪਾਂ ਵੀ 17 ਆਪਾਂ ਆਪ ਚੋਇਆ, ਪਰ ਅਗਲੇ ਨੂੰ 16 ਦੱਸ ਕੇ ਦੇਵਾਂਗੇ।
ਠੀਕ ਹੈ।
ਅਗਲੇ ਨੂੰ ਜਾ ਕੇ ਮਨ ਵਧੇ ਅਗਲੇ ਦਾ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਅਗਲੇ ਨੂੰ ਜਾ ਕੇ ਮਨ ਵਧੇ ਵੀ ਠੀਕ ਹੈ ਯਾਰ, ਵੀ ਆਪਣਾ ਕਿਲੋ ਵੱਧ ਨਿਕਲਿਆ, ਘੱਟ ਨਹੀਂ ਨਿਕਲਿਆ।
ਠੀਕ ਹੈ।
ਹਾਂ।
ਤੇ ਇਹ ਆਪ ਕਿਹੜੇ ਦੀ ਹੈ?
ਆਪ ਹੈ ਹਿਸਾਰ ਦੀ, ਇਹ ਯੂਨੀਵਰਸਿਟੀ ਚੋਂ ਟੀਕਾ ਭਰਿਆ ਸੀ ਗਿਆਨ ਡਾਕਟਰ ਨੇ।
ਠੀਕ ਹੈ। ਤੇ ਇਹਦੇ ਲੱਗਿਆ ਕਿਹੜਾ?
ਹਾਂ। ਲੱਗਿਆ ਨੇ 75 5 77 5 77 ਦਾ ਲੱਗਿਆ ਵਾ।
75 5 77 ਦਾ?
ਹਾਂ।
ਠੀਕ ਆ, ਤੇ ਹੁਣ ਮੈਨੂੰ ਐਂ ਦੱਸ ਦੇ, ਦਿਨ ਕਿੰਨੇ ਲੈ ਜੂਗੀ?
ਦਿਨ ਬਸ ਮਤਲਬ 5-4 ਦਿਨ ਕੱਢੂਗੀ।
ਠੀਕ ਹੈ।
ਐਵੇਂ ਤੈਨੂੰ ਕਹਦਾ ਵੀ 5-4 ਦਿਨ ਲਊਗੀ ਮਸਾਂ।
ਠੀਕ ਹੈ। ਠੀਕ ਹੈ, ਤੇ ਫਿਰ ਨੈਬ ਮੈਨੂੰ ਐਂ ਦੱਸ, ਖਾਦ ਖੁਰਾਕ ਦੇ ਸਿਰ ਮਤਲਬ ਕੀ ਕੁਛ ਪਾਉਂਦੇ ਰਹੇ ਹੋ ਇਹਨੂੰ?
ਖਾਦ ਖੁਰਾਕ ਤਾਂ ਇਹਨੂੰ ਅਸੀਂ ਲੇਟੀ ਰਹਿੰਦੇ ਕਿ ਪਾਉਂਦੇ ਰਹੇ ਪਹਿਲਾਂ।
ਠੀਕ ਹੈ।
ਤੇ ਖਲ ਤੇ ਲੇਟੀ ਤੇ ਫੀਡ।
ਫੀਡ?
ਹਾਂ।
ਫੀਡ ਘਰੋਂ ਬਣਾ ਕੇ?
ਨਾ, ਆਪਾਂ ਦੂਜੀ ਪਾਉਂਦੇ ਰਹੇ ਹਾਂ।
ਠੀਕ ਹੈ।
ਲਿਆ ਕੇ।
ਮੁੱਲ ਦੀ?
ਮੁੱਲ ਦੀ।
ਠੀਕ ਆ, ਖੋਲ ਫਿਰ ਕੇਰਾਂ ਆਪਾਂ ਤੋਰ ਕੇ ਦਿਖਾਈਏ ਤੇਰੀ ਆਹ ਝੋਟੀ। ਲੈ ਵੀ ਆਹ ਦੇਖ ਲਓ, ਸ਼ਾਹ ਕਾਲੇ ਰੰਗ ਦੀ ਹੈ, ਸਿੰਗ ਇੱਕ ਜਿਹੜਾ ਹੈਗਾ ਨਾ ਉਹ ਪੋਪਲਾ ਹੈਗਾ ਤੁਹਾਡੇ ਕੋਲੇ?
ਪੋਪਲਾ ਲਹਿ ਗਿਆ। ਪੋਪਲਾ ਪਿਆ ਹੈ, ਪਰ ਲਹਿ ਗਿਆ, ਉਹ ਪਿਆ ਹੈਗਾ ਉੱਥੇ, ਦਿਖਾ ਦਿੰਦੇ ਆ।
ਠੀਕ ਆ।
ਇਹ ਉਹ ਝੋਟੀ ਦਾ ਨਾ ਖੁੱਲ ਗਈ, ਇਹਦਾ ਸੰਗਲ ਸਿੱਟ ਲਿਆ ਉੱਤੋਂ ਦੀ।
ਠੀਕ ਹੈ।
ਤੇ ਜਦੋਂ ਸੰਗਲ ਸਿੱਟ ਲਿਆ, ਸੰਗਲ ਖਿੱਚਿਆ, ਸੰਗਲ ਇਹਦੇ ਵਿੱਚ ਫਸ ਗਿਆ।
ਲੈ ਵੀ ਮਿੱਤਰੋ, ਊਂ ਤਾਂ ਬੰਦੇ ਨਾ ਪੋਪਲਾ ਵੀ ਚੜ੍ਹਾ ਸਕਦੇ ਸੀ।
ਨਹੀਂ, ਆਪਾਂ 2 ਨੰਬਰ ਵਾਲਾ ਕੰਮ ਨਹੀਂ ਕਰਨਾ।
ਹਾਂ।
ਇੱਕ ਨੰਬਰ ਤੇ ਆਪਾਂ ਉਹ ਕਰਾਂਗੇ।
ਠੀਕ ਆ, ਆਹ ਦੇਖੋ ਮਿੱਤਰੋ, ਹੁਣ ਜਿਹੜੀ ਬਾਈ ਜਮਾ ਘਰੇਲੂ ਬੰਦੇ ਆ, ਆਮ ਕਿਸਾਨ ਭਰਾ ਦੀ, ਜਿਹੜੇ ਭਰਾ ਨਾ, ਮੈਂ ਤੁਹਾਨੂੰ ਦੱਸਾਂ ਗੱਲ ਯਾਰ, ਵੀ ਜਿਹੜੇ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਕਮੈਂਟ ਕਰਕੇ ਦੱਸ ਜ਼ਰੂਰ ਦਿਓ ਵੀ ਭਾਈ ਹਾਂ, ਸਾਨੂੰ ਆਹ ਯਾਰ ਨਾ ਮਿਹਨਤ ਜਿਹੜੀ ਕੀਤੀ ਐ ਚੰਗੀ ਲੱਗੀ।
ਹਾਂ।
ਲੈ ਹੁਣ ਥੱਲ ਥੱਲ ਕਰਦੀ, ਆਪਾਂ ਕਹਿ ਦੇਣਾ ਵੀ ਜਿਵੇਂ ਛੋਟਾ ਹਾਥੀ ਦਾ ਬੱਚਾ ਹੁੰਦਾ, ਪਿੱਠ ਪੁੜੇ ਦੀ ਬਣਤਰ ਦੇਖ ਲਓ ਹੁਣ ਤੁਸੀਂ। ਲੈ ਮੈਂ ਥਣ ਲੇਵੇ ਦੀ ਇੱਧਰੋਂ ਦਿਖਾ ਦੇਣਾ, ਆਹ ਦੇਖ ਲਓ, ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ ਹੋਇਆ, ਫਿਟਿੰਗ ਵਾਲਾ ਲੇਵਾ। ਤੇ ਹੁਣ ਨਾ ਆਹ ਮਿਹਨਤ ਆ ਜਿਹੜੀ ਕੋਈ ਕੋਈ ਬੰਦਾ ਹੀ ਕਰਦਾ ਇਹ ਜੀ ਇੰਨੀ ਮਿਹਨਤ, ਹਨਾ। ਮੈਂ ਖੜੀ ਦਾ ਲੇਵਾ ਦਿਖਾ ਦੂੰਗਾ। ਇਹ ਜਮਾ ਨਾ ਅੱਜ ਪੋਪਲਾ ਪਿਆ। ਠੀਕ ਆ, ਲੈ ਬੰਨ੍ਹ ਦੇ ਨਾ, ਕੋਈ ਗੱਲ ਨਹੀਂ।
ਠੀਕ ਹੈ।
ਇਹ ਮੈਥੋਂ ਘਬਰਾਉਂਦੀ ਹੈ ਨਾ। ਅੱਛਾ ਨਾ, ਮਾੜੀ ਜਿਹੀ ਇੱਧਰ ਕਰੀਂ ਇਹਨੂੰ, ਇਹ ਇੱਥੋਂ ਲੇਵਾ ਦਿਖਾ ਦਈਏ ਆਪਾਂ। ਅੱਜ ਕਰਮ ਵਾਲੀਏ, ਲੈ ਐਂ ਦੇਖ ਝੱਟ।
ਇੱਧਰ ਹੋ, ਇੱਧਰ।
ਹੋ ਜਾ ਇਹ ਆਹ ਦੇਖ ਲਓ, ਹੁਣ ਲੇਵਾ ਚੈੱਕ ਕਰ ਲਓ ਮਿੱਤਰੋ, ਐਨ ਪਿਆ ਨਾ ਅੱਗੇ ਪਿੱਛੇ ਦਾ ਜਮਾ ਇੱਕੋ ਜਿਹਾ।
ਇੱਧਰ ਹੋ ਪੁੱਤ।
ਲੈ ਠੀਕ ਆ। ਅੱਛਾ ਨੈਬ, ਹੁਣ ਇਹਦਾ ਜਿਹੜਾ ਮੁੱਲ ਆ, ਮੁੱਲ ਕਿੰਨਾ ਕਰਤਾ?
ਮੁੱਲ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰੇਗਾ?
ਹਾਂ, ਫੋਨ ਤੇ।
ਫਿਰ ਹੁਣ ਮੈਨੂੰ ਐਂ ਦੱਸ, ਤੇਰੇ ਦੂਜੇ ਪਸ਼ੂ ਦਿਖਾ ਦਈਏ ਫਿਰ?
ਦਿਖਾ ਦੇ, ਕੋਈ ਗੱਲ ਨਹੀਂ।
ਜਿਹੜੀ ਤੇਰੀ ਆ ਮੈਂਹ ਆ ਗਈ ਪਿੱਛੇ?
ਇਹ ਮਨੱਤੀ ਦੀ ਹੈ।
ਲੈ ਕਿਸੇ ਨੇ ਮੰਨਣਾ ਨਹੀਂ।
ਹਾਂ, ਨਹੀਂ।
ਹਨਾ?
ਇਹ ਮਨੱਤੀ ਦੀ ਹੈ।
ਇਹ ਮਨੱਤੀ ਦੀ, ਇਹਨੇ ਕਿੰਨਾ ਦਿੱਤਾ ਦੁੱਧ?
ਇਹ ਚੱਲ ਰਹੀ ਹੈ 16 ਲੀਟਰ ਤੇ ਹੁਣ ਚੱਲ ਰਹੀ ਹੈ ਇਹ।
ਹੁਣ 16 ਤੇ।
ਹਾਂ।
ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ।
ਹਾਂ।
ਠੀਕ ਆ, ਤੇ ਜਿਹੜੀ ਆਹ ਆ ਗਈ, ਇਹ ਆਹ ਕੱਟੀ ਆ ਗਈ ਤੇਰੀ?
ਇਹ ਮੋਦੀ ਵਾਲੀ ਦੀ ਆ ਗਈ।
ਇਹ ਮੋਦੀ ਚੋਂ ਜਿਹੜੀ ਉਹ ਅੰਦਰ ਖੜੀ ਹੈ?
ਮੋਦੀ ਵਾਲੀ ਦੀ, ਹਾਂ।
ਠੀਕ ਆ, ਤੇ ਇਹ ਕਿਹੜੇ ਦੀ ਹੈ?
ਆ ਉਹ ਨਾਗ ਦੀ ਆ, ਆ ਦਿਲਬਾਗ ਦੀ ਆ।
ਅੱਛਾ।
ਆ ਦਿਲਬਾਗ ਦੀ ਆ, ਉਸੇ ਦੀਆਂ ਦੋਵੇਂ ਇਹ।
ਠੀਕ ਹੈ, ਤੇ ਆਹ ਕਿਹੜੀ ਦੀ ਹੈ?
ਇਹ ਨਾਗ ਦੀ ਹੈ।
ਇਹ ਨਾਗ ਦੀ ਆ, ਦਿਲਬਾਗ ਦੀ।
ਲక్ష్ਮੀ ਡੇਅਰੀ ਵਾਲਾ ਦਾ, ਲక్ష్ਮੀ ਡੇਅਰੀ ਵਾਲਾ ਦਾ।
ਠੀਕ, ਤੇ ਇਹ ਜਿਹੜੀ ਹੈ ਨਾਗ ਵਾਲੀ ਝੋਟੀ, ਇਹਦੇ ਟੀਕਾ ਭਰਾਤਾ?
ਇਹਦੇ ਟੀਕਾ ਭਰਾਤਾ।
ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ 14 ਮਹੀਨੇ ਦੇ ਕੁਛ ਕੁ ਦਿਨਾਂ ਦੀ ਹੈ ਇਹ।
ਠੀਕ ਹੈ।
ਤੇਰੇ ਟੀਕਾ ਭਰਾਤਾ।
ਤੇ ਜਿਹੜੀ ਇਧਰਲੇ ਪਾਸੇ ਆ ਗਈ ਆਹ ਤੇਰੀ?
ਇਹ ਨਾ ਇਹਦੇ ਨਾਲ ਛੋਟੀ ਸੀ ਮਹੀਨਾ, ਉਹ ਲਿਆਇਆ ਸੀ ਮੈਂ ਇਹ।
ਅੱਛਾ, ਠੀਕ ਹੈ।
ਤੇ ਇਹ ਵੀ ਆਪਾਂ ਤਿਆਰ ਕਰਤੀ ਦੇਖਣ ਵਾਲੇ ਨੂੰ, ਉਹ ਜਿਵੇਂ ਮੇਰੇ ਕੋਲ ਬੂਰੀ ਖੜੀ ਆ ਛੋਟੀ ਜੀ, ਏਡੀਆਂ ਏਡੀਆਂ ਲਿਆਤੀਆਂ ਸੀ।
ਹਾਂ, ਐਡੀਆਂ ਐਡੀਆਂ।
ਹਾਂ, ਇਹ ਦੋਵੇਂ 60,000 ਰੁਪਏ ਦੇ ਲਿਆਤੀਆਂ ਸੀ। 30-30,000 ਰੁਪਏ ਕੋਈ ਮੰਨਣਾ ਯਕੀਨ ਵੀ ਇੰਨੇ ਲਾਤੇ।
ਅੱਛਾ, ਛੋਟੀਆਂ ਛੋਟੀਆਂ।
ਛੋਟੀਆਂ ਛੋਟੀਆਂ, ਜਿੱਡੀ ਕੱਟੀ ਉਹ ਹੈ ਬੂਰੀ, ਓਡੀਆਂ ਓਡੀਆਂ ਲਏ ਸੀ।
ਹਾਂ ਹਾਂ, 30-30 ਹਜ਼ਾਰ ਦੀਆਂ।
ਹਾਂ,
ਤੇ ਇਹ ਕਿਹੜੇ ਬੁੱਲ ਦੀ ਕਹਿ ਕੇ ਦਿੱਤੀ ਫਿਰ ਨੀਲੀ ਰਾਵੀ ਵਾਲੀ?
ਬੁੱਲ ਆਪਾਂ ਇਹਦਾ ਕੋਈ ਪੁੱਛਿਆ ਨਹੀਂ, ਆਪਾਂ ਨੂੰ ਐ ਨਸਲ ਦਿਸ ਗਈ ਤੇ ਆਪਾਂ ਨੂੰ ਢਿੱਲਾਪਣ ਦਿਸ ਗਿਆ ਸਰੀਰ ਦਾ, ਆਪਾਂ ਤਾਂ ਲਾਤੀ।
ਹਾਂ ਹਾਂ, ਤਾਂ ਲਾਤੇ।
ਹਾਂ, ਵੀ ਆਪਾਂ ਕਹਿ ਦਈਏ ਆਪਾਂ ਮਾਂ ਦਾ ਦੁੱਧ ਨਹੀਂ ਪੁੱਛਿਆ ਆਪਾਂ ਵੀ।
ਠੀਕ ਹੈ।
ਤੇ ਹਾਂ, ਆ ਮੀਣੀ ਟੀਕਾ ਮੰਗੀ ਜਾਂਦੀ ਹੈ।
ਅੱਛਾ, ਆਹ ਮੀਨੀ ਅੱਜ ਟੀਕਾ ਮੰਗੀ ਜਾਂਦੀ ਹੈ। ਹੈਂ,
ਹਾਂ, ਇਹ ਡਾਕਟਰ ਆ ਵੀ ਰਿਹਾ, ਕਹਿੰਦਾ ਇਹ ਤੋਂ ਭਰਾਵਾਂਗੇ ਹੁਣ।
ਠੀਕ ਹੈ। ਆਹ ਦੇਖ ਲਓ ਮਿੱਤਰੋ, ਹੁਣ ਬੂਰੀ ਵੀ ਤੁਸੀਂ ਆ ਤਰ੍ਹਾਂ ਨਾਲ ਨੀਲੀ ਰਾਵੀ ਦੇਖ ਲਓ ਤੁਸੀਂ। ਤੇ ਇਹ ਆ ਗਈ ਮੀਨੀ, ਹਨਾ?
ਹੂੰ ਹੂੰ
ਤੇ ਮੀਨੀ ਦੇ ਜੇ ਗੱਲ ਕਰੀਏ, ਅੱਜ ਟੀਕਾ ਭਰਾ ਦੋਗੇ?
ਅੱਜ ਟੀਕਾ ਭਰਾਵਾਂਗੇ ਇਹਦੇ, ਡਾਕਟਰ ਆ ਰਿਹਾ ਘੰਟੇ ਤੇ।
ਠੀਕ ਹੈ। ਤੇ ਫਿਰ ਮੈਂ ਜਿਵੇਂ ਕਿਹਾ ਹੈਗਾ, ਮੋਦੀ ਵਾਲੀ ਝੋਟੀ ਨੇ ਕਿੰਨਾ ਦਿੱਤਾ ਦੁੱਧ?
14 ਲੀਟਰ ਦੁੱਧ ਦੇ ਦੇ।
14 ਲੀਟਰ।
ਹਾਂ, ਜਮਾ ਖੀਰੀ ਨੇ।
ਬਹੁਤ ਹੈ, ਬਹੁਤ ਹੈ, ਸਹੀ ਗੱਲ ਹੈ।
ਹਾਂ, ਨਹੀਂ ਆਮ ਹੁਣ ਕਟਰੂ ਤੋਂ ਮੈਂ ਦੇਖ ਲਾ ਛੇਤੀ ਛੇਤੀ ਇੰਨੇ ਤੇ ਆਉਂਦੀ ਨਹੀਂ ਪਹਿਲਣ ਵੀ ਖੀਰੀ ਨੇ ਸੂਣਾ।
ਹਾਂ, ਖੀਰੀ ਨੇ, ਖੀਰੀ ਸੂਪੂਗੀ।
ਹਾਂ, ਹੁਣ ਖੀਰੀ ਸੂਪੂ। ਹਾਂ
ਤੇ ਖੀਰੀ ਕੋਈ ਕੋਈ ਮਾਈ ਦਾ ਲਾਲ ਸਵਾਉਂਦਾ, ਹਨਾ?
ਹਾਂ, ਹਰ ਇੱਕ ਤੋਂ ਨਹੀਂ ਸੂੰਦੀ ਇਹ। ਹਾਂ ਹਾਂ, ਇੱਕ ਹੋਰ ਵੀ ਆਈ, ਨਸਲ ਦਾ ਵੀ ਬਹੁਤ ਫਰਕ ਪੈ ਜਾਂਦਾ।
ਸਹੀ ਗੱਲ ਹੈ। ਤੇ ਅੱਛਾ,
ਜਿਵੇਂ ਅਸੀਂ ਪਹਿਲਾਂ ਤੋਂ ਟੀਕੇ ਭਰਾਉਂਦੇ ਰਹੇ, ਐ ਨਹੀਂ ਵੀ ਆਪਾਂ ਉਹ ਕਰਕੇ, ਆਪਾਂ ਟੀਕੇ ਚੰਗੇ ਭਰਾਉਂਦੇ ਰਹੇ, ਉਹਨਾਂ ਦਾ ਕਰਕੇ ਆਉਂਦੇ, ਇਹ ਫਰਕ ਹੈ।
ਹਾਂ, ਠੀਕ ਹੈ, ਠੀਕ ਹੈ। ਠੀਕ, ਬਾਕੀ ਨਸਲ ਦਾ ਤੇਰੀ ਵਾਲੀ ਗੱਲ ਹੈ।
ਹਾਂ ਹਾਂ,
ਇਹ ਸਮਰਾਟ ਦਾ?
ਮਕੇਰ
ਅੱਛਾ,
ਨਾ, ਇਹਦਾ ਕੈਪਟਨ ਭਰਾ ਵਾ, ਕੈਪਟਨ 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 ਭਰਾ ਵਾ।
ਕੈਪਟਨ। ਅੱਛਾ, ਕੈਪਟਨ ਸੈਕਸਡ ਭਰਾ ਹੈ।
ਹਾਂ, ਸੈਕਸ਼ਨ ਭਰਾ ਹੈ। ਹਾਂ
ਠੀਕ ਆ, ਐ ਦੇਖ ਲਓ ਮਿੱਤਰੋ, ਐ ਦਾ ਪੂਰੇ ਨਾਂ ਨੂੰ ਪੂਰੇ ਯਾਦ ਆ, ਐ ਨਹੀਂ ਹੈਗਾ ਪੋਲਿਆ।
ਹਾਂ,
ਅੱਛਾ, ਇੱਧਰ ਫਿਰ ਜਿਹੜਾ ਹੈਗਾ।
ਇਹ ਆਪਾਂ ਪਸ਼ੂਆਂ ਵਾਸਤੇ ਪਾਤਾ ਹੁਣ ਤੇ ਵੀ ਵਧੀਆ ਚਲਾ ਆਹ ਸ਼ੌਂਕ ਨਾਲ ਵੀ ਚੰਗੇ ਪਸ਼ੂ ਰੱਖਾਂਗੇ।
ਅੱਛਾ, ਮੈਂ ਅੱਜ ਤਾਂ ਜਮਾ ਕੰਡੇ ਹੀ ਕੱਢਤੇ।
ਹਾਂ
ਠੀਕ ਹੈ ਗੱਲ। ਆਹ ਦੇਖ ਲਓ ਮਿੱਤਰੋ, ਜਿਹੜੇ ਆਹ ਬੰਦਿਆਂ ਨੇ ਕੰਡੇ ਕੱਢੇ ਆ ਹਨਾ, ਤੁਹਾਡੇ ਸਾਹਮਣੇ ਆ। ਤੇ ਫਿਰ ਹੁਣ ਇਦੂ ਤਾਂ ਜੇ ਮਤਲਬ ਆਪਣੇ ਕੋਲ ਥਾਂ ਥੂ ਹੁਣ ਵਧੀਆ ਬਣ ਗਿਆ।
ਹਾਂ, ਥਾਂ ਵਧੀਆ ਬਣ ਗਿਆ। ਹੁਣ ਆਪਾਂ ਹੋਰ ਪਸ਼ੂ ਵਧਾਉਣ ਦੀ ਖੇਚਲਾ ਕਰਾਂਗੇ ਫਿਰ ਵੀ।
ਠੀਕ ਹੈ।
ਹੁਣ ਕਿਰਾਏ ਸੀ ਵੀ ਥਾਂ ਤੰਗ ਸੀਗਾ ਤੇ ਉਹ ਵੇਚਣੇ ਪੈ ਗਏ ਕੱਟਾ।
ਅੱਛਾ, ਵੇਚਣੇ ਪਏ ਆ।
ਹਾਂ, ਕੱਟਾ ਇਦੋਂ ਚੰਗਾ ਵਧੀਆ ਸੀ ਆਪਣੇ ਕੋਲੇ ਪਹਿਲਾਂ ਵੇਚਿਆ, ਉਹ ਕਿਹੜਾ ਦਾ ਸੀ ਆਪਣੇ ਕੋਲੇ?
ਹਾਂ, ਆਉਣ ਦੇ ਕਰਾਂ, ਮੈਂ ਵੀਡੀਓ ਰੋਕੀ ਖੜਾ ਬਸ।
ਉਹ ਕਿਹੜਾ ਦਾ ਸੀ ਉਹ ਜਿਹੜਾ ਆਪਾਂ ਵੇਚਿਆ? ਸ਼ੇਰੇ ਪੰਜਾਬ ਦਾ। ਹਾਂ, ਸ਼ੇਰੇ ਪੰਜਾਬ ਦਾ ਸਾਹਣ ਸੀਗਾ।
ਹਾਂ, ਸ਼ੇਰੇ ਪੰਜਾਬ ਦਾ। ਠੀਕ ਹੈ।
ਹਾਂ, ਤੇ ਕੱਟਾ ਉਹ ਖੀਰਾ ਕੱਟਾ ਉਹਦੇ ਮੈਂ 1.30 ਦਾ ਵੇਚਿਆ ਸੀ ਉਹ।
ਹਾਂ, ਅੱਛਾ, ਇੱਕ ਤੀਹ ਦਾ।
ਹਾਂ, 1.30 ਦਾ ਕੱਟਾ ਬਹੁਤ ਚੰਗਾ ਸੀਗਾ।
ਨਹੀਂ ਠੀਕ ਹੈ, ਫਿਰ ਜਮਾ ਪਿਆ ਵੀ ਗੋਲ ਮਟੋਲ ਹੋਊ।
ਹਾਂ, ਜਮਾ ਗੋਲ ਮਟੋਲਾ ਹੈ, ਵੀਡੀਓ ਫੋਟੋ ਪਈ ਹੋਊਗੀ ਮੋਬਾਈਲ ਤੇ।
ਅੱਛਾ, ਨਹੀਂ ਬਾਕੀ ਤੇਰੇ ਪਸ਼ੂ ਸਾਰੇ ਸੋਹਣੇ ਹੈਗੇ।
ਹਾਂ ਹਾਂ
ਤੇ ਬਾਕੀ ਮਿੱਤਰੋ, ਨੰਬਰ ਜਿਹੜਾ ਹੈਗਾ ਬਾਈਆਂ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ। ਜੇ ਕਿਸੇ ਨੂੰ ਮਤਲਬ ਆਹਾ ਜਿਹੜੀ ਹੈਗੀ ਆ ਵੀ ਚੰਗੀ ਮੱਝ ਚਾਹੀਦੀ ਆ, ਉਹ ਬੰਦਾ ਇੱਥੇ ਆ ਜਿਓ ਤੇ ਤਸੱਲੀ ਕਰ ਲਿਓ। ਠੀਕ ਹੈ ਨਾ ਫਿਰ?
ਚੰਗਾ ਜੀ।
ਨੰਬਰ ਕਿਹੜਾ ਹੈਗਾ?
ਨੰਬਰ
98766।
98766।
48898।
ਹਾਂ ਹਾਂ।
ਠੀਕ ਆ, ਚੰਗਾ ਨਾ ਫਿਰ।
ਚੰਗਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ।